ਆਏ ਹਾਂ ਜੀ, ਪੂਰੇ ਪੰਜਾਬ ਪੱਧਰ ਦੇ ਵਿੱਚ ਜਿਹੜੇ ਘੱਟ ਗਿਣਤੀਆਂ ਪਛੜੀ ਸ਼੍ਰੇਣੀਆਂ ਦੇ ਵਿੱਚ ਆਉਂਦੇ ਨੇ, ਉਹਦਾ ਮੈਨੂੰ ਵਿਮੁਕਤ ਜਾਤੀ ਦਾ ਪੰਜਾਬ ਦਾ ਪ੍ਰਧਾਨ ਲਾਇਆ ਔਰ ਡਿਸਟ੍ਰਿਕਟ ਪੱਧਰ 'ਤੇ ਜਿਹੜੇ ਨੇ ਸਨਮਾਨ ਜਿਹੜੇ ਹੋਣ ਜਾ ਰਹੇ ਨੇ, ਉਹ ਅੱਜ ਨਾਭਾ ਦੇ ਵਿੱਚ ਆਏ ਹਾਂ ਜੀ। ਮੇਰੇ ਭਰਾ MLA Devmann ਜੀ ਅਤੇ ਇਹਨਾਂ ਦੀ ਕੰਸਟੀਚੁਐਂਸੀ ਦੇ ਵਿੱਚ ਅੱਜ ਪਿੰਡ ਦੇ ਵਿੱਚ ਇੱਕ ਬਹੁਤ ਵਧੀਆ ਜਿਹੜਾ ਉਹ ਪ੍ਰੋਗਰਾਮ ਰੱਖਿਆ ਹੋਇਆ। ਉੱਥੇ ਜਾ ਕੇ ਲੋਕਾਂ ਦੇ ਜਿਹੜੇ ਉਹ ਰੂਬਰੂ ਹੁੰਦੇ ਆ ਜੀ, ਲੋਕਾਂ ਨਾਲ ਗੱਲਬਾਤ ਕਰਦੇ ਹਾਂ ਔਰ ਜੋ ਸਮੱਸਿਆ ਆ ਰਹੀਆਂ ਨੇ ਲੋਕਾਂ ਨੂੰ, ਉਹਨਾਂ ਦੇ ਬਾਰੇ ਲੋਕਾਂ ਦੇ ਨਾਲ ਗੱਲਬਾਤ ਕਰਾਂਗੇ ਔਰ ਜਿਹੜਾ ਉਹਨਾਂ ਦਾ ਹੱਲ ਹੈਗਾ ਉਹ ਮੁੱਖ ਮੰਤਰੀ ਸਾਹਿਬ ਦੇ ਨਾਲ ਬੈਠ ਕੇ ਉਹ ਜਿਹੜਾ ਉਹ ਹੱਲ ਕਰਾਂਗੇ।
ਕੀ ਲੱਗਦਾ ਜਿਹੜੇ ਕਿ
ਇਸੇ ਤਰ੍ਹਾਂ ਹੀ ਜੋ ਕਿ ਪਿਛਲੀਆਂ ਸਰਕਾਰਾਂ ਨੇ ਹਰ ਇੱਕ ਵਰਗ ਦੇ ਨਾਲ ਜਿਹੜਾ ਹੈਗਾ ਉਹ ਉਹਨਾਂ ਨੇ ਉਹ ਬਦਲੇਖੋਰੀ ਦੀ ਭਾਵਨਾ ਦੇ ਨਾਲ ਕੀਤਾ, ਕਿਉਂਕਿ ਜਿਹੜੇ ਘੱਟ ਗਿਣਤੀ 'ਚ ਆਉਂਦੇ ਸੀ ਉਹਨਾਂ ਨੂੰ ਹਰ ਗੱਲੋਂ ਜਿਹੜਾ ਇਗਨੋਰ ਕੀਤਾ ਜਾਂਦਾ ਸੀਗਾ। ਸੋ ਮਾਨ ਸਾਹਿਬ ਦੀ ਸਰਕਾਰ ਨੇ ਉਹ ਤਵੱਜੋ ਦਿੱਤੀ ਹੈ। ਮੇਰੇ ਹਲਕੇ ਸ਼ੁਤਰਾਣੇ ਦੀ ਜੇ ਮੈਂ ਗੱਲ ਕਰਾਂ ਤਾਂ 500 ਤੋਂ ਵੱਧ ਮੁੰਡਾ ਜਿਹੜਾ ਨੌਕਰੀਆਂ 'ਤੇ ਲੱਗਾ, ਗਰੀਬ ਘਰਾਂ ਦੇ ਮੁੰਡੇ, ਪਛੜੀਆਂ ਸ਼੍ਰੇਣੀਆਂ ਦੇ ਜਿਹੜੇ ਮੁੰਡੇ ਉਹ ਲੱਗੇ ਜੀ, ਮੈਰਿਟ ਦੇ ਆਧਾਰ 'ਤੇ ਲੱਗੇ, ਬਿਨਾਂ ਪੈਸੇ ਤੋਂ, ਬਿਨਾਂ ਸਿਫਾਰਿਸ਼ ਤੋਂ। ਤਾਂ ਲੋਕਾਂ ਦੇ ਵਿੱਚ ਬੜਾ ਉਤਸ਼ਾਹ ਹੈਗਾ ਕਿ ਵਾਕਈ ਜਿਸ ਉਮੀਦ ਦੇ ਨਾਲ ਅਸੀਂ ਸਰਕਾਰ ਨੂੰ ਚੁਣਿਆ ਸੀਗਾ, ਉਹਨਾਂ ਉਮੀਦਾਂ 'ਤੇ ਜਿਹੜੀ ਮਾਨ ਸਾਹਿਬ ਦੀ ਸਰਕਾਰ ਹੈ ਉਹ ਖਰਾ ਉਤਰਨ ਦੀ ਕੋਸ਼ਿਸ਼ ਕਰ ਰਹੀ ਹੈ।
ਮੇਰੇ ਭਰਾ ਬਹੁਤ ਹੀ ਸਤਿਕਾਰਯੋਗ MLA Shatrana Sardar Kulwant Singh ji Bazigar ਸਾਹਿਬ ਅੱਜ MLA office Nabha ਦੇ ਵਿੱਚ ਪਹੁੰਚੇ ਆ। ਇਹਨਾਂ ਨੂੰ ਜੀ ਆਇਆਂ, ਇਹਨਾਂ ਦਾ ਸਵਾਗਤ ਹੈ ਜੀ ਇੱਥੇ। ਔਰ ਮੈਨੂੰ ਮਾਣ ਵਾਲੀ ਗੱਲ ਹੈ ਮੇਰੇ ਵਾਸਤੇ ਵੀ ਔਰ ਪੰਜਾਬ ਲਈ ਵੀ ਕਿ ਵਿਮੁਕਤ ਜਿਹੜੀਆਂ ਜਾਤੀਆਂ ਨੇ, ਯਾਨੀ ਕਿ ਜਿਹੜੀਆਂ ਅਲੋਪ ਹੋ ਰਹੀਆਂ ਜਾਤੀਆਂ ਨੇ, ਘੱਟ ਗਿਣਤੀ ਜਾਤੀਆਂ ਨੇ, ਜਿਨ੍ਹਾਂ ਦੇ ਮਸਲੇ ਬੜੇ ਗੰਭੀਰ ਆ ਔਰ ਪੰਜਾਬ ਦੇ ਲੋਕ ਹਮੇਸ਼ਾ ਇਸ ਗੱਲ ਤੋਂ ਸੱਖਣੇ ਰੱਖੇ ਗਏ ਆ ਕਿ ਉਹਨਾਂ ਦੀ ਗੱਲ ਪਹੁੰਚਾਉਣ ਵਾਲਾ ਕੋਈ ਪੁਖਤਾ, ਕੋਈ ਐਸਾ ਕੋਈ ਦਮਦਾਰ ਲੀਡਰ ਜਿਹੜਾ ਸੀ ਪੰਜਾਬ ਦੇ ਵਿੱਚ ਨਹੀਂ ਸੀ। ਔਰ ਮੈਨੂੰ ਇਹ ਦੱਸਦਿਆਂ ਖੁਸ਼ੀ ਹੈ ਕਿ ਕੁਲਵੰਤ ਸਿੰਘ ਬਾਜੀਗਰ ਇੱਕ ਐਸੇ MLA ਨੇ ਜਿਹੜੇ ਵਿਧਾਨ ਸਭਾ ਦੇ ਵਿੱਚ ਹੀ ਆਪਣੇ ਹਲਕੇ ਦੀ ਗੱਲ ਬੜੀ ਬੇਬਾਕੀ ਨਾਲ ਰੱਖਦੇ ਆ ਔਰ ਇਹਨਾਂ ਨੂੰ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਮਾਨ ਜੀ ਨੇ ਪੰਜਾਬ ਦਾ ਪ੍ਰਧਾਨ ਲਾਇਆ। ਸੋ ਇਹਨਾਂ ਦਾ ਮਾਣ ਸਨਮਾਨ ਕਰਨ ਵਾਸਤੇ ਅੱਜ ਪਿੰਡ ਖਨੌੜਾ ਵਿਧਾਨ ਸਭਾ ਨਾਭਾ ਦੇ ਵਿੱਚ ਵਿਸ਼ੇਸ਼ ਤੌਰ ਤੇ ਇਹਨਾਂ ਨੂੰ ਬੁਲਾਇਆ ਤੇ ਅੱਜ ਇਹ ਪਹੁੰਚੇ ਆ ਤੇ ਮੈਂ ਆਪਣੇ ਵੱਲੋਂ ਦਿਲ ਦੀ ਗਹਿਰਾਈਆਂ ਤੋਂ ਉਹਨਾਂ ਨੂੰ ਮੁਬਾਰਕਬਾਦ ਦੇਣਾ ਔਰ ਮੈਂ ਉਮੀਦ ਕਰਦਾ ਕਿ ਘੱਟ ਗਿਣਤੀ ਲੋਕ ਜਿਹੜੇ ਆ, ਜਿਨ੍ਹਾਂ ਦੀ ਜ਼ਿੰਮੇਵਾਰੀ ਉਹਨਾਂ ਨੂੰ ਦਿੱਤੀ ਹੈ, ਉਹਨਾਂ ਦੀ ਗੱਲ ਇਹ ਪੰਜਾਬ ਪੱਧਰ ਤੱਕ ਵਿਧਾਨ ਸਭਾ ਦੇ ਵਿੱਚ ਵੀ ਔਰ ਉਹਨਾਂ ਲੋਕਾਂ ਦੀ ਗੱਲ ਜਿਹੜੀ ਹੈ ਲੰਮੇ ਸਮੇਂ ਤੋਂ ਜਿਹੜੀ ਦੱਬੀ ਗਈ ਸੀ, ਉਹ ਸਾਰੀਆਂ ਗੱਲਾਂ ਉਭਾਰਨਗੇ ਤੇ ਉਹਨਾਂ ਦੇ ਮਸਲੇ ਹੱਲ ਹੋਣਗੇ। ਪਾਰਟੀ ਬਿਲਕੁਲ ਮਜ਼ਬੂਤ ਹੋਊਗੀ ਜੀ, ਕਿਉਂਕਿ ਅਣਗੌਲਿਆ ਕੀਤਾ ਗਿਆ ਪਿਛਲੀਆਂ ਸਰਕਾਰਾਂ ਤੋਂ। ਜਿਹੜੇ ਆਮ ਲੋਕ ਸੀਗੇ, ਜਿਹੜੇ ਘੱਟ ਗਿਣਤੀ ਲੋਕ ਸੀਗੇ, ਜਿਨ੍ਹਾਂ ਨੂੰ ਸਿਰਫ ਵੋਟ ਬੈਂਕ ਲਈ ਵਰਤਿਆ ਜਾਂਦਾ ਸੀ, ਉਹਨਾਂ ਦੀ ਗੱਲ ਸੁਣਨ ਵਾਸਤੇ ਮੇਰੇ ਖਿਆਲ ਪਿਛਲੀਆਂ ਸਰਕਾਰਾਂ ਦੇ ਵਿੱਚ ਤਾਂ ਕਿਸੇ ਨੂੰ ਇਹ ਵੀ ਨਹੀਂ ਪਤਾ ਕਿ ਪ੍ਰਧਾਨ ਕੌਣ ਹੈ ਜੀ, ਲਾਇਆ ਕਿ ਨਹੀਂ ਲਾਇਆ, ਕਿਸੇ ਨੂੰ ਪਤਾ ਹੀ ਨਹੀਂ ਇਸ ਗੱਲ ਦਾ। ਪਰ ਇਹ ਸਾਡੇ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਮਾਨ ਜੀ ਦੀ ਸੋਚ ਕਿ ਕਿੱਡਾ ਮਾਣ, ਕਿੱਡਾ ਸਤਿਕਾਰ ਕਰਦੇ ਆ ਹਰੇਕ ਇਨਸਾਨ ਦਾ, ਕਿ ਉਹ ਹਰੇਕ ਚੀਜ਼ ਨੂੰ ਰਿਕੋਗਨਾਈਜ਼ ਕਰ ਰਹੇ ਆ, ਹਰੇਕ ਚੀਜ਼ ਜਿਹੜੀ ਆ ਉਹ ਆਪ ਮੋਨੀਟਰ ਕਰਦੇ ਆ। ਘੱਟ ਗਿਣਤੀ ਲੋਕਾਂ ਦਾ ਇੱਕ ਰੀਪ੍ਰੈਜ਼ੈਂਟ ਬਣਾ ਕੇ ਸਾਡੇ ਭਰਾ ਕੁਲਵੰਤ ਬਾਜੀਗਰ ਹੋਰਾਂ ਨੂੰ ਉਹਨਾਂ ਨੇ ਇਹ ਮੈਸੇਜ ਦਿੱਤਾ ਕਿ ਅਸੀਂ ਹਰ ਇੱਕ ਦੀ ਗੱਲ ਸੁਣਦੇ ਹਾਂ ਔਰ ਉਹ ਹੱਲ ਕਰਨ ਦੀ ਸ਼ਮਤਾ ਰੱਖਦੇ ਹਾਂ। ਸੋ ਇਹ ਬਹੁਤ ਵੱਡੀ ਗੱਲ ਹੈ ਕਿ ਆਮ ਲੋਕਾਂ ਦੀ ਗੱਲ ਕਰਨ ਵਾਲਾ ਇੱਕ ਨੁਮਾਇੰਦਾ ਮਿਲ ਗਿਆ। ਇਹ ਵਿਧਾਨ ਸਭਾ 'ਚ ਵੀ ਗੱਲ ਰੱਖਣਗੇ, ਪੂਰੇ ਪੰਜਾਬ ਦੇ ਵਿੱਚ ਵੀ ਇਹਨਾਂ ਦਾ ਮਾਨ ਸਨਮਾਨ ਹੋ ਰਿਹਾ। ਸੋ ਵੱਡੀ ਗੱਲ ਹੈ, ਇਸ ਚੀਜ਼ ਦੀ ਵਧਾਈ ਹੈ ਸਾਡੇ ਭਰਾ ਐਮਐਲਏ ਕੁਲਵੰਤ ਬਾਜੀਗਰ ਸਾਹਿਬ ਨੂੰ ਤੇ ਮੁੱਖ ਮੰਤਰੀ ਪੰਜਾਬ ਸਰਦਾਰ।